ਅੰਬਾ।
ਚੰਗਾ ਸੰਘਰਸ਼ ਹੋਊਗਾ।
ਉਹ ਕਾਕੇ।
ਆਓ ਨਾ ਗੱਲ ਉਹ ਰਾਤ ਅੜਦਾ ਹਰੇ ਸਾਰੇ ਚਲਾ।
ਦੇਖ।
ਉਹ ਕਿੰਨੀ ਕਣਕ ਲਾਦਰ ਦੀ ਓਏ ਕਣਕ।
ਬਹੁਤ ਲਾ ਦੇ।
ਕਣਕ ਦੇਖ ਕਿੰਨੀ ਨਾ ਖਰਾਬ ਹੋ ਗਈ।
ਬਹੁਤ ਹੋ ਗਈ।
ਮੈਂ ਕਹਿੰਦਾ ਉਰੀ ਆ ਨਾ ਆ ਉਰੀ ਆ ਜਾਮ ਉਹ।
ਘਰੇ ਫੈਸਲਾ।
ਉਹਨੂੰ ਖਰਾਬ ਕਰੂਗਾ ਹੁਣ ਆ ਜਾ।
ਪਾਣੀ ਛੱਡਿਆ ਪਿੱਛੇ
ਇੱਥੇ ਬਈ ਪਹਿਲੇ ਰਹਿੰਦੇ ਆ, ਪਹਿਲੇ ਤਾਂ ਗਿਆਰਾਂ ਤਰੀਕ ਦੇ ਤੁਰੇ ਆ, ਗਿਆਰਾਂ ਤਰੀਕ ਗਿਆਰਾਂ ਤਰੀਕ ਸਵੇਰੇ ਅੱਠ ਵਜੇ ਤੁਰੇ ਆ।
ਆਪਣੇ ਫਿਰ
ਉਹ ਉਹ ਤੱਕ ਜਿੱਥੇ ਤੱਕ ਉਹ
ਉਹ ਟਰੈਕਟਰ ਲੱਗਾ ਇੱਕ ਆਪਣਾ।
ਟਰੈਕਟਰ ਉਹ ਕਿੱਥੇ ਕਿੱਥੇ ਟਰੈਕਟਰ ਉਹ ਸੱਤ ਉੱਥੇ ਲੱਗੇ ਆ, ਉਹਨੂੰ ਖਿੱਚਦੇ ਲੱਗੇ ਸੀ। ਇਹ ਤਾਂ ਕੁੜੀ ਥੋੜਾ ਜਿਹਾ ਪੈਸੇ ਵਧੀਆ ਜ਼ਿਆਦਾ ਵੀ ਲੱਗੇ ਰਾਹ ਨਹੀਂ ਲੱਗੇ ਤਾਂ ਸਮਾਨ ਨਹੀਂ ਇਕੱਠਾ ਸਮਾਨ ਨਹੀਂ ਇਕੱਠਾ।
ਭਗਵੰਤ ਮਾਨ ਜੀ, ਇਹਨਾਂ ਹਰਕਤਾਂ ਤੋਂ ਬਾਜ਼ ਆਓ। ਜਿਹੜੇ ਦੰਦ ਤੁਸੀਂ ਦਿਖਾਉਣ ਵਾਸਤੇ ਹੋਰ ਤੇ ਖਾਣ ਵਾਸਤੇ ਹੋਰ, ਇਹਨਾਂ ਦੰਦਾਂ ਦੀ ਅਸੀਂ ਚੰਗੀ ਤਰ੍ਹਾਂ ਸ਼ਨਾਖਤ ਕਰ ਲਈ ਆ ਕਿ ਤੁਸੀਂ ਉਹਨਾਂ ਦੇ ਨਾਲ ਹੀ ਖੜੇ ਜੇ, ਤੁਸੀਂ ਇੱਕੋ ਥਾਲੀ ਦੇ ਚੱਟੇ ਵੱਟੇ ਜੇ। ਸੋ ਇਸ ਕਰਕੇ ਇਹਨਾਂ ਹਰਕਤਾਂ ਤੋਂ ਬਾਜ਼ ਆਓ। ਜੋ ਕਹਿੰਦੇ ਜੇ ਤੇ ਉਹ ਕਰਕੇ ਵਿਖਾਓ। ਜੇ ਤੁਹਾਡੀ ਕਹਿਣੀ ਤੇ ਕਥਨੀ ਦੇ ਵਿੱਚ ਫਰਕ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਤੁਹਾਨੂੰ ਵੀ ਪਛਾਣ ਲੈਣਗੇ। ਐਸੀ ਕੋਈ ਗੱਲ ਨਹੀਂ ਕਿ ਭਗਵੰਤ ਮਾਨ ਸਾਡੇ ਕੋਲ ਪਛਾਣਿਆ ਨਹੀਂ ਜਾਣਾ। ਸੋ ਵੀਰ ਮੇਰੇ, ਬੈਠਣ ਦਾ ਯਤਨ ਕਰੋ। ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਆ। ਸਾਡੇ ਕੋਲ ਆ ਸਾਡੇ ਗੁਰਮੇਲ ਸਿੰਘ ਜੀ ਬੀਕੇਯੂ ਦਾ ਰਾਮਕੇ ਤੋਂ ਉਹ ਆਏ ਆ।